ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਇਸ ਧਰਤੀ ਨੂੰ ਪੈਦਾ ਕੀਤਾ, ਖੰਡਾਂ ਬ੍ਰਹਿਮੰਡਾਂ ਨੂੰ ਪੈਦਾ ਕੀਤਾ, ਬਨਸਪਤੀ ਨੂੰ, ਇਨਸਾਨਾਂ ਨੂੰ, ਜੀਵ ਜੰਤੂਆਂ ਨੂੰ ਪੈਦਾ ਕੀਤਾ, ਉੱਥੇ ਭੂਤ ਪ੍ਰੇਤ ਨੇ ਜਿਹੜੇ, ਪਿਸ਼ਾਚ ਨੇ ਜਿਹੜੇ, ਉਹ ਵੀ ਇੱਕ ਜੂਨ ਆ। ਸੋ ਪਰਮਾਤਮਾ ਨੇ ਪਤਾ ਹੀ ਨਹੀਂ ਕੈਸੀਆਂ ਕੈਸੀਆਂ ਤਾਕਤਾਂ ਨੂੰ ਜਨਮ ਦੇ ਕੇ ਰੱਖਿਆ ਹੋਇਆ। ਆਹ ਵੀਡੀਓ ਅੱਜ ਕੱਲ੍ਹ ਬਹੁਤ ਚੱਲਦੀ ਆ, ਬੜੇ ਭੈਣ ਭਰਾ ਕਹਿੰਦੇ ਆ ਕਿ ਇਹਦੇ ਬਾਰੇ ਗੱਲ ਕਰੋ। ਇੱਕ ਆਪਣੇ ਗੱਲ ਹੋਰ ਕਹੀ ਜਾਂਦੀ ਹੁੰਦੀ ਹੈ ਕਿ ਜੇ ਆਪਾਂ ਕਿਤੇ ਵੀ ਭੂਤ ਪ੍ਰੇਤ, ਪਿਸ਼ਾਚ, ਜਿੰਨ ਦੀ ਜਾਂ ਜਾਦੂ ਟੋਣੇ ਦੀ ਗੱਲ ਕਰਦੇ ਹਾਂ ਤਾਂ ਅਕਸਰ ਹੀ ਕਿਹਾ ਜਾਂਦਾ ਕਿ ਇਹ ਚੀਜ਼ਾਂ ਭਾਰਤ ਪਾਕਿਸਤਾਨ ਦੇ ਵਿੱਚ ਵੱਧ ਕਿਉਂ ਨੇ, ਬਾਹਰ ਕਿਉਂ ਨਹੀਂ ਹੈਗੀਆਂ। ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਬਾਹਰਲੇ ਮੁਲਕ ਦੇ ਵਿੱਚ ਇਹ ਚੀਜ਼ਾਂ ਆਪਣੇ ਨਾਲੋਂ ਵੀ ਵੱਧ ਨੇ। ਉੱਥੇ ਦੇ ਲੋਕ ਤਾਂ ਖੁੱਲ੍ਹ ਕੇ ਸ਼ੈਤਾਨ ਦੀ ਪੂਜਾ ਕਰਦੇ ਆ, ਉਹ ਤਾਂ ਖੁੱਲ੍ਹ ਕੇ ਮੰਨਦੇ ਨੇ ਸ਼ੈਤਾਨ ਨੂੰ। ਬਹੁਤ ਵੀਡੀਓ ਨੇ ਜਿੱਥੇ ਉਹਨਾਂ ਨੇ ਸ਼ੈਤਾਨ ਦੀਆਂ ਚਰਚਾਂ ਬਣਾਈਆਂ ਹੋਈਆਂ ਨੇ ਅਤੇ ਜਿੱਥੇ ਉਹ ਸ਼ੈਤਾਨ ਦੀ ਪੂਜਾ ਕਰਦੇ ਆ। ਅਤੇ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਜਿਹਦੇ ਵਿੱਚ ਦੇਖਿਆ ਜਾ ਸਕਦਾ ਵੀ ਇੱਦਾਂ ਦੀਆਂ ਤਾਕਤਾਂ ਨੇ ਜਿਹੜੀਆਂ ਉਹ ਆਪਾਂ ਨੂੰ ਦਿਖਣ ਨਾ ਸਹੀ, ਪਰ ਉਹ ਆਪਣਾ ਜਿਹੜਾ ਹੋਣ ਦਾ ਅਹਿਸਾਸ ਕਰਵਾ ਦਿੰਦੀਆਂ ਨੇ। ਅਤੇ ਜਦੋਂ ਵੀ ਕਿਤੇ ਆਪਾਂ ਇੱਦਾਂ ਦੀ ਕੋਈ ਵੀਡੀਓ ਸ਼ੇਅਰ ਕਰਦੇ ਹਾਂ, ਸਭ ਤੋਂ ਵੱਧ ਦੇਖੀ ਵੀ ਇਹੀ ਜਾਂਦੀ ਆ, ਹੈ ਨਾ, ਲੋਕਾਂ ਨੂੰ ਪਸੰਦ ਵੀ ਇਹੀ ਆਉਂਦੀ ਆ। ਪਰ ਅਕਸਰ ਹੀ ਸਾਡੇ ਜਿਹੜੇ ਭੈਣ ਭਰਾ ਨੇ ਉਹ ਗੁਰਬਾਣੀ ਦਾ ਹਵਾਲਾ ਦੇ ਦਿੰਦੇ ਆ ਕਿ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਹੈਗੀ। ਮੈਂ ਬਹੁਤ ਵਾਰੀ ਮਸਕੀਨ ਜੀ ਦੀ ਕਥਾ ਸ਼ੇਅਰ ਕੀਤੀ ਆ ਕਿ ਗੁਰਬਾਣੀ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਬਾਰੇ ਦੱਸਿਆ ਗਿਆ ਵਾ, ਸਾਡੇ ਗੁਰੂ ਸਾਹਿਬਾਨ ਸਾਨੂੰ ਇਹਨਾਂ ਚੀਜ਼ਾਂ ਬਾਰੇ ਦੱਸ ਕੇ ਗਏ ਨੇ। ਆਹ ਵੀਡੀਓ ਦੇਖੋ ਤੁਸੀਂ, ਆਹ ਬੰਦਾ ਸਿਕਿਉਰਿਟੀ ਵਾਲਾ, ਇਹ ਕਿਸੇ ਨਾਲ ਗੱਲ ਕਰਦਾ ਸੀ, ਉਹ ਕੈਮਰੇ 'ਚ ਰਿਕਾਰਡ ਹੋਇਆ। ਜਦੋਂ ਉਹਨੂੰ ਦਿਖਾਇਆ ਗਿਆ ਕਿ ਉੱਥੇ ਤਾਂ ਕੁਛ ਹੈ ਨਹੀਂ ਸੀ, ਉਹ ਕਿੱਦਾਂ ਕੰਬਣ ਲੱਗ ਗਿਆ ਉਹ। ਸੋ ਇਹ ਚੀਜ਼ਾਂ ਹੈਗੀਆਂ ਨੇ। ਅਤੇ ਬਾਕੀ ਆ ਤੁਸੀਂ ਦੇਖੋ, ਇਹ ਸ਼ੈਤਾਨ ਦੀ ਪੂਜਾ ਖੁੱਲ੍ਹ ਕੇ ਹੁੰਦੀ ਆ। ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਐਸੀਆਂ ਐਸੀਆਂ ਮੰਨਤਾਂ ਮਨੌਤਾਂ ਨੇ, ਜੇ ਤੁਸੀਂ ਉਹਨਾਂ ਨੂੰ ਦੇਖ ਲਓਗੇ ਤੁਹਾਨੂੰ ਦੇਖ ਕੇ ਡਰ ਲੱਗਣ ਲੱਗ ਜਾਣਾ। ਪਰ ਇਹ ਚੀਜ਼ਾਂ ਹੈਗੀਆਂ ਨੇ, ਇਹ ਚੀਜ਼ਾਂ ਆਪਣਾ ਵਜੂਦ ਰੱਖਦੀਆਂ ਨੇ। ਜਦੋਂ ਪਰਮਾਤਮਾ ਐਡੀ ਤਕੜੀ ਤਾਕਤ ਆ, ਉਹਨੇ ਐਸੀਆਂ ਐਸੀਆਂ ਚੀਜ਼ਾਂ ਸਾਜੀਆਂ ਨੇ, ਐਸੀਆਂ ਐਸੀਆਂ ਸ਼ਕਤੀਆਂ ਨੂੰ ਪੈਦਾ ਕੀਤਾ ਵਾ, ਤਾਂ ਇਹ ਚੀਜ਼ਾਂ ਵੀ, ਇਹ ਵੀ ਇੱਕ ਜੂਨ ਆ, ਹੈ ਨਾ। ਇਹ ਉਹ ਗੱਲ ਵੱਖਰੀ ਆ ਵੀ ਇਹ ਆਪਾਂ ਨਹੀਂ ਦੇਖ ਸਕਦੇ ਆਪਣੀਆਂ ਅੱਖਾਂ ਦੇ ਨਾਲ, ਕਿਉਂਕਿ ਆਪਾਂ ਅਕਸਰ ਹੀ ਗੱਲ ਕਰੀਦੀ ਇੱਕ ਅਲੱਗ ਡਾਇਮੈਂਸ਼ਨ ਆ, ਇਹ ਇੱਕ ਹੋਰ ਦੁਨੀਆ ਹੁੰਦੀ ਆ, ਹੈ ਨਾ। ਆਹ ਜਿਹੜੀ ਵੀਡੀਓ ਆ, ਇਹਦੇ ਵਿੱਚ ਤੁਸੀਂ ਦੇਖੋ, ਇਹ ਜਿਹੜੀ ਗੋਰੀ ਆ, ਇਹ ਆਪਣੀ ਟੀਮ ਨੂੰ ਜਿਤਾਉਣ ਵਾਸਤੇ ਉਹ ਇੱਕ ਕਾਲਾ ਜਾਦੂ ਕਰ ਰਹੀ ਆ ਅਤੇ ਉਸੇ ਨੰਬਰ ਦੇ ਪਲੇਅਰ ਦੇ ਉੱਤੇ ਉਸ ਚੀਜ਼ ਦਾ ਅਸਰ ਹੋ ਰਿਹਾ। ਇੱਕ ਮੈਂ ਹੋਰ ਵੀ ਵੀਡੀਓ ਪਾਈ ਹੋਈ ਆ, ਤੁਸੀਂ ਜਾ ਕੇ ਦੇਖੋ, ਉਹਦੇ ਵਿੱਚ ਵੀ ਇੱਦਾਂ ਹੀ ਮੈਚ ਚੱਲਦਾ ਅਤੇ ਉਹ ਮੈਚ ਵਾਲਾ ਭਾਈ ਆ ਜਿਹੜਾ, ਉਹਨੇ ਇੱਕ ਕੋਈ ਮੰਤਰ, ਕੋਈ ਤੰਤਰ ਕਹਿ ਲਓ, ਉਹਨੇ ਆਪਣੇ ਜਾਲ ਦੇ ਕੋਲੇ ਰੱਖਿਆ ਹੋਇਆ, ਆਪਣੇ ਗੋਲ ਦੇ ਵਿੱਚ ਰੱਖਿਆ ਹੋਇਆ ਅਤੇ ਓਨਾ ਚਿਰ ਉੱਥੇ ਗੋਲ ਨਹੀਂ ਹੁੰਦਾ। ਜਦੋਂ ਬੰਦੇ ਨੂੰ ਸਮਝ ਆਉਂਦੀ ਆ, ਉਹ ਚੱਕ ਕੇ ਉਹਦੀ ਉਹ ਪਰਚੀ ਪਾੜ ਦਿੰਦਾ, ਉਹ ਤੋਂ ਬਾਅਦ ਰਾਈਟ ਵੇ ਫਿਰ ਉਹ ਗੋਲ ਕਰਦਾ। ਸੋ ਇਹ ਚੀਜ਼ਾਂ ਆਪਣਾ ਵਜੂਦ ਰੱਖਦੀਆਂ ਨੇ, ਇਹ ਚੀਜ਼ਾਂ ਹੈਗੀਆਂ ਨੇ।
ਤੇ ਬਾਹਰਲੇ ਮੁਲਕ ਦੇ ਵਿੱਚ ਸਾਡੇ ਨਾਲੋਂ ਕਿਤੇ ਵੱਧ ਨੇ। ਉਹ ਗੱਲ ਵੱਖਰੀ ਆ ਵੀ ਅਸੀਂ ਦੇਖਦੇ ਨਹੀਂ ਹੈਗੇ। ਹੁਣ ਜਿਵੇਂ ਥਾਈਲੈਂਡ ਆ, ਉੱਥੇ ਦੀ ਸਾਨੂੰ ਭਾਸ਼ਾ ਨਹੀਂ ਆਉਂਦੀ, ਅਸੀਂ ਥਾਈਲੈਂਡ ਦੀਆਂ ਵੀਡੀਓ ਨਹੀਂ ਦੇਖਦੇ, ਤਾਂ ਕਰਕੇ ਉਹ ਵੀਡੀਓ ਸਾਡੇ ਸਾਹਮਣੇ ਨਹੀਂ ਆਉਂਦੀਆਂ। ਮੈਕਸੀਕੋ ਆ, ਉੱਥੇ ਦੀਆਂ ਵੀਡੀਓ ਨਹੀਂ ਸਾਨੂੰ ਪਤਾ ਸਮਝ ਆਉਂਦੀ ਹੈਗੀ, ਆਪਾਂ ਦੇਖਦੇ ਨਹੀਂ, ਉਹ ਤਾਂ ਨਹੀਂ ਸਾਡੇ ਮੂਹਰੇ ਆਉਂਦੀਆਂ। ਚਾਈਨਾ ਹੋ ਗਈ, ਜਾਪਾਨ ਹੋ ਗਿਆ, ਇਹ ਤਾਂ ਹੱਬ ਮੰਨੇ ਜਾਂਦੇ ਨੇ ਨਾ, ਇਹ ਤਾਂ ਕਿਹਾ ਜਾਂਦਾ ਵੀ ਇੱਥੋਂ ਤਾਂ ਇਹ ਚੀਜ਼ਾਂ ਸਾਡੇ ਨਾਲੋਂ ਤਾਂ ਦੁੱਗਣੀਆਂ ਤਿੱਗਣੀਆਂ ਨੇ ਬਾਹਰਲੇ ਮੁਲਕ ਦੇ ਵਿੱਚ। ਸੋ ਇਹ ਸਭ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਚਾਈਆਂ ਖੇਡਾਂ ਨੇ, ਇਹਨਾਂ ਤੋਂ ਮੁਨਕਰ ਨਾ ਹੋਇਆ ਕਰੋ, ਆਪਣੇ ਵਿਜ਼ਨ ਨੂੰ ਵੱਡਾ ਕਰੋ, ਕਿਉਂਕਿ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋਗੇ ਤਾਂ ਹੀ ਤੁਹਾਨੂੰ ਪਰਮਾਤਮਾ ਦੀ ਤਾਕਤ ਦਾ ਪਤਾ ਲੱਗੂ, ਹਨਾ। ਜੇ ਤੁਹਾਨੂੰ ਸਮਝ ਆਊ ਵੀ ਵਾਹਿਗੁਰੂ ਇਹੋ ਜਿਹੀਆਂ ਖੇਡਾਂ ਖੇਡਦਾ, ਆਪਾਂ ਉਹਨੂੰ ਰੱਬ ਇਸੇ ਕਰਕੇ ਕਹਿੰਦੇ ਹਾਂ ਕਿਉਂਕਿ ਉਹ ਇੱਦਾਂ ਦੀਆਂ ਚੀਜ਼ਾਂ, ਇੱਦਾਂ ਦੀ ਕਲਾ ਵਰਤਾ ਦਿੰਦਾ ਜਿਹੜੀ ਸਾਡੀ ਸਮਝ ਤੋਂ ਬਾਹਰ ਹੋ ਜਾਂਦੀ ਆ, ਅਤੇ ਇਹ ਚੀਜ਼ਾਂ ਉਹ ਕਰਦਾ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ, ਤੁਸੀਂ ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਜੋ ਵੀ ਕਰਦੇ ਹੋ ਤੁਸੀਂ, ਇੱਕ ਚੀਜ਼ ਸ਼ੁਰੂ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉੱਠਦੇ ਬੈਠਦੇ ਉਹਦਾ ਨਾਂ ਲਓ ਅਤੇ ਦੇਖਿਓ ਤੁਸੀਂ ਫਿਰ ਚਮਤਕਾਰ ਵੀ ਹੁੰਦੇ ਆ, ਕਲਾ ਵੀ ਵਰਤਦੀ ਆ। ਤੁਸੀਂ ਆਪਣਾ ਵਿਸ਼ਵਾਸ ਪੱਕਾ ਕਰੋ ਪਰਮਾਤਮਾ ਦੇ ਉੱਤੇ। ਸਾਰੀ ਗੱਲ ਵਿਸ਼ਵਾਸ 'ਤੇ ਖੜ੍ਹੀ ਆ। ਜਿੱਦਣ ਤੁਹਾਡਾ ਵਿਸ਼ਵਾਸ ਪੱਕਾ ਹੋ ਗਿਆ ਨਾ, ਉਸੇ ਦਿਨ ਤੁਹਾਨੂੰ ਸਮਝ ਆਉਣੀ ਸ਼ੁਰੂ ਹੋ ਜਾਣੀ ਆ ਕਿ ਪਰਮਾਤਮਾ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਸੋ ਜਿਉਂਦੇ ਵਸਦੇ ਰਹੋ, ਵਾਹਿਗੁਰੂ ਦਾ ਨਾਂ ਲਿਆ ਕਰੋ। ਧੰਨਵਾਦ।